ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ, ਅਸੀਂ ਵੀ ਵਧੀਆ ਹਾਂ ਜੀ। ਨਵਾਂ ਦਿਨ ਚੜ੍ਹ ਗਿਆ ਤੇ ਬਸ ਜੀ ਹੁਣ ਮੈਂ ਚਾਹ ਬਣਾ ਲਈਏ। ਚਾਹ ਨਾਲ ਮੈਂ ਲਵਾਂਗੀ ਜੀ ਓਟਸ ਵਾਲੇ ਬਿਸਕੁਟ, ਠੀਕ ਹੈ ਜੀ। ਤੇ ਨਾਲ ਨਾਲ ਮੈਂ ਕਰਾਂਗੀ ਹੋਰ ਸਾਰੇ ਕੰਮ। ਇਧਰ ਜਸ ਸੁੱਤਾ ਪਿਆ ਸੀ, ਜਸ ਨੂੰ ਹਲਕਾ ਫੁਲਕਾ ਬੁਖਾਰ ਸੀ।
A few moments later.
ਤੇ ਬਸ ਜੀ ਹੁਣ ਕਰਾਂਗੇ ਰਸੋਈ ਦੀ ਕਲੀਨਿੰਗ, ਰਸੋਈ ਨੂੰ ਸਾਫ਼ ਕਰਾਂਗੇ। ਕੰਮ ਵਾਲੀ ਆ ਗਈ ਹੈ, ਆਪ ਨੂੰ ਥੋੜ੍ਹਾ ਥੋੜ੍ਹਾ ਖਿਲਰਿਆ ਰਸੋਈ ਦਿਖ ਰਿਹਾ ਹੋਏਗਾ। ਤੇ ਬਸ ਹੁਣ ਮੈਂ ਧੀਰੇ ਧੀਰੇ ਆਪਣਾ ਸਾਰਾ ਰਸੋਈ ਦਾ ਸਮਾਨ ਸਮੇਟ ਲਾਂਗੀ। ਤੇ ਬਸ ਇਹ ਲਾਈਟ ਨਾ ਆ ਜਾ ਰਹੀ ਹੈ, ਸਵੇਰ ਦੀ ਲਾਈਟ ਫਿਰ ਤੰਗ ਕਰ ਰਹੀ ਹੈ। ਤੇ ਬਸ ਇਹ ਆਪਣੀ ਸਫਾਈ ਕਰ ਲੇਗੀ, ਇਹ ਝਾੜੂ ਪੋਚਾ ਭਾਂਡੇ ਕਰੇਗੀ ਕੀਤੇ ਨੇ ਇਹਨੇ ਆਪਣੇ। ਤੇ ਬਸ ਇਸ ਤੋਂ ਬਾਅਦ ਮੈਂ ਰਸੋਈ ਸਮੇਟੀ ਹੈ ਤੇ ਮੈਂ ਨਾਲ ਨਾਲ ਆਪਣੇ ਛੋਟੇ ਮੋਟੇ ਕੰਮ ਸਮੇਟੀ ਜਾ ਰਹੀ ਹਾਂ, ਜਿਹੜੇ ਨਿਬੜ ਰਹੇ ਨੇ ਉਹ ਨਿਬੇੜ ਰਹੀ ਹਾਂ। ਤੇ ਇਸ ਤੋਂ ਬਾਅਦ ਮੈਂ ਕੀ ਕੁਛ ਕੰਮ ਕਰਾਂਗੀ, ਮੈਂ ਆਪ ਨੂੰ ਦਿਖਾਵਾਂਗੀ ਜੀ।
A little longer than a few minutes later.
ਤੇ ਬਸ ਜੀ ਹੁਣ ਮੈਂ ਤਿਆਰੀ ਕਰਾਂਗੀ ਆਪਣੀ ਦਾਲ ਦੀ। ਮੈਂ ਇੱਧਰ ਪਿਆਜ਼ ਕੱਟ ਲਏ ਨੇ, ਆਪ ਨੂੰ ਦਿਖਾ ਰਹੀ ਸਾਂ। ਲਸਣ ਪਾਇਆ, ਅਦਰਕ ਪਾਈ ਹੈ, ਟਮਾਟਰ ਪਾਏ ਨੇ, ਹਰੀ ਮਿਰਚਾਂ ਪਾਈਆਂ ਨੇ। ਤੇ ਇਹ ਮੈਂ ਸਾਰਾ ਮਸਾਲਾ ਨਾ ਇੱਕ ਵਾਰ ਚੌਪਰ ਵਿੱਚ ਗ੍ਰਾਈਂਡ ਕਰ ਲਾਂਗੀ, ਮਿਕਸੀ 'ਚ ਨਹੀਂ ਕਰਾਂਗੀ, ਚੌਪਰ ਵਿੱਚ ਕਰਾਂਗੀ। ਮਿਕਸੀ 'ਚ ਕਰਨੇ ਆ ਤਾਂ ਬਿਲਕੁਲ ਪਾਣੀ ਹੋ ਜਾਂਦਾ ਹੈ ਔਰ ਚੌਪਰ 'ਚ ਕਰਾਂਗੀ। ਤੇ ਇਧਰ ਮੈਂ ਨਾ ਉਹ ਕਾਲੇ ਮਸਰ ਵਾਲੀ ਦਾਲ ਰੱਖੀ ਹੋਈ ਹੈ, ਜਿਹਨੂੰ ਗਰਮ ਦਾਲ ਵੀ ਬੋਲਦੇ ਨੇ ਨਾ, ਤੇ ਉਹ ਵਾਲੀ ਦਾਲ ਮੈਂ ਧਰਤੀ ਹੈ ਗੈਸ 'ਤੇ, ਥੱਲੇ ਗੈਸ ਚਲਾਤੀ ਹੈ। ਤਦ ਤੱਕ ਮੈਂ ਮਸਾਲਾ ਗ੍ਰਾਈਂਡ ਕਰਾਂਗੀ, ਤਦ ਤੱਕ ਮੈਂ ਉਹ ਨਾਲ ਉਹ ਕਰ ਲਾਂਗੀ। ਦਾਲ ਨੂੰ ਧਰ ਲਿਆ ਤੇ ਬਸ ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਦੇਸੀ ਘਿਓ ਦਾਲ ਵਿੱਚ, ਤੇ ਨਾਲ ਹੀ ਮੈਂ ਸਾਰਾ ਮਸਾਲਾ ਪਾ ਦਾਂਗੀ ਜਿਹੜਾ ਮੈਂ ਗ੍ਰਾਈਂਡ ਕੀਤਾ ਹੈ, ਪਿਆਜ਼, ਟਮਾਟਰ, ਲਸਣ, ਅਦਰਕ, ਠੀਕ ਹੈ ਜੀ। ਇਹ ਮੈਂ ਨਾਲ ਹੀ ਦਾਲ ਨੂੰ ਉਬਾਲਣ ਲੱਗੀ ਹਾਂ ਤੇ ਨਾਲ ਹੀ ਮੈਂ ਵਿੱਚ ਪਾ ਦਾਂਗੀ। ਇਸ ਤਰ੍ਹਾਂ ਮੇਰੇ ਤਰੀਕੇ ਨਾਲ ਦਾਲ ਬਣਾਓਗੇ ਨਾ, ਬਹੁਤ ਸਵਾਦ ਬਣਦੀ ਹੈ, ਮਤਲਬ ਬਹੁਤ ਜ਼ਿਆਦਾ ਸਵਾਦ। ਨਾ ਆਪ ਨੂੰ ਪਤਾ ਚੱਲੇਗਾ ਪਿਆਜ਼ ਕੱਚਾ ਹੈ, ਨਾ ਲਸਣ ਕੱਚਾ ਹੈ, ਕੁਛ ਵੀ ਨਹੀਂ, ਦਾਲ ਦੇ ਅੰਦਰ ਰਲ ਮਿਲ ਜਾਣਗੇ। ਔਰ ਉੱਪਰੋਂ ਅਸੀਂ ਬਸ ਛੋਟਾ ਜਿਹਾ ਦੇਸੀ ਘਿਓ ਦਾ ਤੜਕਾ ਮਾਰਾਂਗੇ, ਸਾਡੀ ਦਾਲ ਤਿਆਰ ਹੋ ਜਾਏਗੀ। ਔਰ ਐਵੇਂ ਦਾਲ ਨਾ ਬਹੁਤ ਬਹੁਤ ਸਵਾਦ ਬਣਦੀ ਹੈ, ਦਾਲ ਦਾ ਸਵਾਦ ਹੀ ਅਲੱਗ ਲੈਵਲ 'ਤੇ ਹੁੰਦਾ ਹੈ। ਤੇ ਮੈਂ ਤਾਂ ਇਸ ਇਸੀ ਇਸੇ ਤਰੀਕੇ ਨਾਲ ਮੈਂ ਇਹ ਵਾਲੀ ਦਾਲ ਬਣਾਉਂਦੀ ਹਾਂ ਮਸਰਾਂ ਦੀ। ਔਰ ਇਹ ਟਮਾਟਰ ਰਹਿ ਗਿਆ ਸੀ ਤੇ ਮੈਂ ਕਿਹਾ ਚੱਲ ਕੋਈ ਨਹੀਂ, ਵਿੱਚ ਹੀ ਗਲ ਜਾਏਗਾ ਆਪਣੇ ਆਪ, ਦਾਲ ਉਬਲੇਗੀ। ਤੇ ਤੇ ਚਲੋ ਜੀ, ਬਸ ਇਹਦੇ ਨਾਲ ਹੀ ਅਸੀਂ ਹੁਣ ਮਸਾਲਾ ਵੀ ਪਾ ਲਾਂਗੇ, ਨਮਕ, ਹਲਦੀ, ਇਹ ਇਹ ਪਾ ਰਹੀ ਹਾਂ ਮੈਂ ਸੁੱਕਾ ਧਨੀਆ, ਤੇ ਨਾਲ ਹੀ ਪਾ ਲਾਂਗੀ ਮੈਂ ਕਿਚਨ ਕਿੰਗ ਮਸਾਲਾ, ਠੀਕ ਹੈ ਜੀ। ਇਹ ਸੁੱਕਾ ਧਨੀਆ ਹੋ ਗਿਆ, ਕਿਚਨ ਕਿੰਗ ਮਸਾਲਾ ਪਾਤਾ ਮੈਂ ਥੋੜ੍ਹਾ ਜਿਹਾ, ਤੇ ਨਾਲ ਪਾ ਲਾਂਗੀ ਨਮਕ, ਤੇ ਨਾਲ ਹੀ ਪਾਵਾਂਗੀ ਮੈਂ ਹਲਦੀ ਤੇ ਨਾਲ ਲਾਲ ਮਿਰਚ। ਤੇ ਬਸ ਇਹ ਜੀ ਚਾਰੋਂ ਪੰਜੋਂ ਮਸਾਲੇ ਜਿਹੜੇ ਆਪਣੇ ਘਰ ਦੇ ਘਰੇਲੂ ਮਸਾਲੇ ਹੁੰਦੇ ਨਾ, ਮੈਂ ਉਹ ਪਾ ਲਾਂਗੀ। ਤੇ ਮੈਂ ਆਪ ਨੂੰ ਦਿਖਾ ਤੇ ਨੇ ਮਸਾਲੇ, ਤੇ ਨਾਲ ਹੀ ਆਪ ਮਸਾਲੇ ਵੀ ਪਾ ਦਿਓ। ਤੇ ਬਸ ਫਿਰ ਇਹਨੂੰ ਰੱਖ ਦਿਓ ਜੀ ਆਪਣਾ, ਦੋ ਸੀਟੀਆਂ ਆਉਣਗੀਆਂ ਤੇ ਉਸ ਤੋਂ ਬਾਅਦ ਪੰਜ ਮਿੰਟ ਕਿ ਥੋੜ੍ਹਾ ਜਿਹਾ ਹੋਰ ਸਿਮ 'ਤੇ ਧਰ ਦੇਣਾ। ਤੇ ਬਸ ਉਸ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਹੋਏਗਾ ਕਿ ਦਾਲ ਕਿੰਨੀ ਚਿਰ 'ਚ ਗਲ ਜਾਂਦੀ ਹੈ। ਤੇ ਬਸ ਜਦ ਦਾਲ ਤੁਹਾਨੂੰ ਲੱਗੇਗਾ ਨਾ ਖੁਸ਼ਬੂ ਆ ਜਾਏਗੀ, ਦਾਲ ਹੋ ਗਈ ਹੈ, ਤੇ ਦੇਖੋ ਜੀ, ਮੈਂ ਤੇ ਆਪਣੇ ਅੰਦਾਜ਼ੇ ਨਾਲ ਹੀ ਸੀਟੀਆਂ ਲਵਾਉਂਦੀ ਹਾਂ ਕਿ ਮੈਨੂੰ ਅੰਦਾਜ਼ਾ ਹੁੰਦਾ ਹੈ ਕਿ ਦੋ ਸੀਟੀਆਂ ਵੱਡੀਆਂ ਲਵਾ ਲਈਆਂ ਤੇ ਪੰਜ ਦਸ ਮਿੰਟ ਮੈਂ ਸਿਮ 'ਤੇ ਧਰਤਾ ਤੇ ਦਾਲ ਬੜੀ ਸੋਹਣੀ ਹੋ ਜਾਂਦੀ ਏ, ਕਿਉਂਕਿ ਇਹ ਦਾਲ ਜ਼ਿਆਦਾ ਸਖਤ ਤੇ ਹੁੰਦੀ ਨਹੀਂ ਹੈ, ਫਟਾਫਟ ਦਾਲ ਹੋ ਜਾਂਦੀ ਹੈ ਇਹ ਵਾਲੀ। ਤੇ ਬਸ ਇਹ ਮੈਂ ਸਾਰਾ ਮਿਕਸ ਕਰਤਾ ਮਸਾਲਾ। ਹਜੇ ਮੈਂ ਇਹਦੇ 'ਚ ਗਰਮ ਮਸਾਲਾ ਨਹੀਂ ਪਾਇਆ ਕਿਉਂਕਿ ਗਰਮ ਮਸਾਲਾ ਮੈਂ ਬਹੁਤ ਘੱਟ ਯੂਜ਼ ਕਰਨੀ ਆ, ਤੇ ਆਪ ਨੂੰ ਗਰਮ ਮਸਾਲਾ ਪਾਉਣਾ ਤੇ ਆਪ ਪਾ ਸਕਦੇ ਹੋ। ਮੈਂ ਨਾ ਗਰਮ ਮਸਾਲੇ ਦੇ ਬਦਲੇ ਨਾ ਕਿਚਨ ਕਿੰਗ ਪਾ ਦਿੰਦੀ ਹਾਂ, ਤੇ ਕਿਚਨ ਕਿੰਗ ਮਸਾਲਾ ਨਾਲ ਸਬਜ਼ੀ ਦਾ ਸਵਾਦ ਥੋੜ੍ਹਾ ਹੋਰ ਹੀ ਅੱਛਾ ਹੋ ਜਾਂਦਾ। ਤੇ ਬਸ ਜੀ ਇਹਨੂੰ ਮੈਂ ਰੱਖਤਾ ਹੁਣ, ਤੇ ਨਾਲ ਨਾਲ ਬਸ ਮੈਂ ਹੁਣ ਇੱਧਰ ਚਾਵਲ ਦਾ ਪਾਣੀ ਧਰਤਾ ਹੈ, ਤੇ ਮੈਂ ਮਿਣ ਕੇ ਨਾ ਇੱਕ ਗਿਲਾਸ ਸਿਰਫ ਚਾਵਲ ਬਣਾਵਾਂਗੀ ਜੋ ਰੌਣਕ ਖਾਏਗਾ। ਬਸ ਮੈਂ ਉਹਦੇ ਵਾਸਤੇ ਹੀ ਚਾਵਲ ਬਣਾਉਣੇ ਨੇ, ਮੈਂ ਆਪਣੇ ਵਾਸਤੇ ਲੰਚ ਤਿਆਰ ਨਹੀਂ ਕਰ ਰਹੀ। ਮੈਂ ਲੈਣੀ ਹੋਏਗੀ ਤੇ ਮੈਂ ਦਾਲ ਦੀ ਕੌਲੀ ਲਾਂਗੀ, ਨਾਲ ਮੈਂ ਕੁਛ ਹੋਰ ਦੇਖ ਲਾਂਗੀ ਆਪਣੇ ਵਾਸਤੇ, ਪਰ ਮੈਂ ਚਾਵਲ ਨਹੀਂ ਖਾਂਗੀ ਅਜੇ। ਠੀਕ ਹੈ ਜੀ। ਤੇ ਬਸ ਇਹੀ ਗਲਾਸ ਚਾਵਲ ਨੇ ਜਿਹੜੇ ਮੈਂ ਉਬਾਲ ਲਾਂਗੀ ਔਰ ਨਾਲ ਨਾਲ ਮੈਂ ਆਪ ਨੂੰ ਦਿਖਾਣੀ ਆ। ਦੇਖੋ ਜੀ, ਥੋੜ੍ਹੀ ਦੇਰ ਬਾਅਦ ਨਾ ਮੈਂ ਕੁੱਕਰ ਖੋਲ੍ਹਿਆ ਤੇ ਦੇਖੋ ਦਾਲ ਹੋ ਗਈ ਹੈ। ਦੋ ਸੀਟੀਆਂ ਲੱਗੀਆਂ ਫਟਾਫਟ ਤੇ ਨਾਲ ਪੰਜ ਮਿੰਟ ਮੈਂ ਰੱਖਿਆ ਤੇ ਨਾਲ ਨਾਲ ਚਾਵਲ ਵੀ ਧਰਤੇ ਸੀ ਮੈਂ। ਤੇ ਬਸ ਨਾਲ ਮੈਂ ਤੜਕਾ ਸ਼ੁਰੂ ਕਰਤਾ। ਮੈਂ ਪਾ ਲਿਆ ਦੇਸੀ ਘਿਓ, ਜਿਹੜਾ ਡੱਬੀ ਬਚਿਆ ਹੋਇਆ ਸਾਰਾ ਉਹ ਦੇਸੀ ਘਿਓ ਮੈਂ ਪਾ ਲਿਆ ਪੈਨ ਵਿੱਚ, ਤੇ ਨਾਲ ਨਾਲ ਅਸੀਂ ਇਹਦਾ ਤੜਕਾ ਲਾਵਾਂਗੇ। ਤੇ ਮੈਂ ਇਹਦੇ 'ਚ ਪਾਵਾਂਗੀ ਬਸ ਲਸਣ ਔਰ ਹੀਂਗ, ਇਹ ਦੋ ਚੀਜ਼ਾਂ, ਔਰ ਨਾਲ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਲਾਂਗੀ। ਤੇ ਬਸ ਜੀ ਇਹਦੇ ਨਾਲ ਹੀ ਮੈਂ ਤੜਕਾ ਲਾ ਲਾਂਗੀ। ਔਰ ਬਹੁਤ ਇਹ ਦੇਖੋ ਮੈਂ ਲਸਣ ਨਾ ਕੁੱਟ ਲਿਆ ਸੀ ਉਹਦੇ ਵਿੱਚ, ਦੋਹਰੀ ਡੰਡਾ ਬੋਲਦੇ ਹੋ, ਤੇ ਹੁਣ ਦੋਹਰੀ ਡੰਡਾ ਤੇ ਹੁੰਦਾ ਨਹੀਂ, ਉਹ ਤੇ ਬੜੀ ਔਖੀ ਮਿਲਦਾ ਦੋਹਰੀ ਡੰਡਾ, ਇੱਥੇ ਤੇ ਮਿਲਦਾ ਨਹੀਂ ਹੈ। ਤੇ ਮੈਂ ਸਟੀਲ ਦਾ ਲੈ ਰੱਖਿਆ, ਮੈਂ ਇਹਦੇ ਵਿੱਚ ਹੀ ਕੁੱਟ ਲੈਣੀ ਹੈ। ਇਹਦੇ 'ਚ ਕੁੱਟਣ 'ਤੇ ਆਵਾਜ਼ ਬੜੀ ਜ਼ੋਰ ਆਉਂਦੀ ਹੈ ਤੇ ਮੈਂ ਇਸ ਲਈ ਘੱਟ ਕੁੱਟਣੀ ਆ। ਟਕ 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 ਆਵਾਜ਼ ਬੜੀ ਆਉਂਦੀ ਸਲੈਬ 'ਤੇ ਰੱਖ ਕੇ ਕੁੱਟੋ ਨਾ ਥੱਲੇ ਉੱਪਰ, ਤੇ ਬੜੀ ਆਵਾਜ਼ ਕਰਦਾ ਵੇ, ਬੜੀ ਜ਼ੋਰ ਜ਼ੋਰ ਦੀ ਆਵਾਜ਼ ਸ਼ੁਰੂ ਹੋ ਜਾਂਦੀ ਟਕ ਟਕ ਕਰਨ ਦੀ, ਤੇ ਇਸ ਲਈ ਤੇ ਬਸ ਜੀ ਮੈਂ ਇਹਨੂੰ ਕੁੱਟ ਲਿਆ ਤੇ ਮੈਨੂੰ ਪਾ ਲਿਆ ਉਹਦੇ ਵਿੱਚ ਹੀ ਲਸਣ ਉਹਦੇ ਉਹ ਵਾਲੇ ਬੋਲਡਰ ਵਿੱਚ ਹੈ, ਜਿਹੜਾ ਬੋਲਡਰ ਹੈਗਾ ਸਾਡਾ, ਉਹਦੇ ਮੈਂ ਲਸਣ ਪਾ ਲਿਆ ਤੇ ਨਾਲ ਮੈਂ ਹੀਂਗ ਔਰ ਨਾਲ ਕਸਤੂਰੀ ਮੇਥੀ ਇਹ ਪਾ ਲਾਂਗੀ ਬਸ। ਔਰ ਕੋਈ ਮਸਾਲਾ ਨਹੀਂ ਪਾਵਾਂਗੀ, ਕੁਛ ਨਹੀਂ, ਦਾਲ ਹੀ ਮਸਾਲਾ ਸਭ ਕੁਛ ਪੂਰਾ ਹੈਗਾ, ਪਰਫੈਕਟ ਮਸਾਲਾ ਹੈ, ਕੋਈ ਚੀਜ਼ ਨਹੀਂ ਪਾਵਾਂਗੀ। ਬਸ ਇਹਨੂੰ ਲਾਲ ਕਰਾਂਗੇ ਲਸਣ ਨੂੰ ਔਰ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਵਾਂਗੇ। ਜਦੋਂ ਲਸਣ ਲਾਲ ਹੋ ਜਾਏਗਾ ਤੇ ਬਸ ਉਹਦੇ ਅੰਦਰ ਦਾਲ ਪਾ ਦਾਂਗੇ। ਕੁਛ ਵੀ ਨਹੀਂ ਕਰਨਾ, ਬੜੀ ਸਿੰਪਲ ਤਰੀਕੇ ਦੀ ਦਾਲ ਏ। ਔਰ ਦਲਾਲ ਦਾਲ ਉਹ ਦਲਾਲ ਕਹਿ ਰਹੀ ਹਾਂ, ਦੇਖੋ ਜ਼ੁਬਾਨ ਫਿਸਲ ਜਾਂਦੀ ਏ। ਇਹ ਦਾਲ ਨਾ ਬੜੀ ਨੈਕਸਟ ਲੈਵਲ ਦੀ ਬਣਦੀ ਏ, ਇੰਨੀ ਸਵਾਦ ਬਣਦੀ ਹੈ ਨਾ ਕਿ ਇੱਕ ਵਾਰ ਤੁਸੀਂ ਬੱਚੇ ਦੇ ਨੂੰ ਚਾਵਲ ਨਾਲ, ਉਹ ਰਮ ਤੇ ਨੂੰ ਚਾਵਲ ਨਾਲ ਖਾਏਗਾ ਨਾ, ਤੇ ਮੈਂ ਪਤਾ ਇੱਕ ਦਿਨ ਦੀ ਜੇ ਅੱਜ ਹੁਣ ਜਿੰਨੀ ਲੱਗ ਗਈ ਲੱਗ ਗਈ, ਜੇ ਬਚੇਗੀ ਸਵੇਰੇ ਤੇ ਉਹਨੂੰ ਤੁਸੀਂ ਪਰੌਂਠੇ ਨਾਲ ਖਾਓ ਜੀ, ਵਾਹ ਵਾਹ ਮਜ਼ਾ ਆ ਜਾਂਦਾ ਦਾਲ ਖਾ ਕੇ। ਤੇ ਦਾਲ ਤੇ ਸੁੱਕੀ ਵੀ ਖਾਧੀ ਜਾਂਦੀ ਕਟੋਰੀ ਕਟੋਰੀ, ਤੇ ਦਾਲ ਬਹੁਤ ਅੱਛੀ ਬਣਦੀ ਹੈ। ਔਰ ਦਾਲ ਦਾ ਮਜ਼ਾ ਵੀ ਸਿਰਫ ਰੋਟੀ ਨਾਲ ਹੁੰਦਾ ਹੈ। ਬਈ ਸਾਡੇ ਵਾਸਤੇ ਤਾਂ ਰੋਟੀ ਨਾਲ ਹੀ ਹੋਇਆ ਨਾ, ਅਸੀਂ ਚਾਵਲ ਨਹੀਂ ਖਾ ਸਕਦੇ, ਵਰਨਾ ਚਾਵਲ ਤੇ ਪਿਆਜ਼ ਨਿੰਬੂ ਇਹ ਸਭ ਪਾਇਆ ਹੋਵੇ ਤੇ ਦਾਲ ਦਾ ਮਜ਼ਾ ਹੀ ਆਪਣਾ ਹੈਗਾ।
ਤੇ ਬਸ ਜੀ, ਇਧਰ ਦਾਲ ਪਾਤੀ ਏ ਔਰ ਦੇਸੀ ਘਿਓ ਦਾ ਤੜਕਾ ਲਾ ਛੱਡਿਆ ਦਾਲ ਨੂੰ। ਦਾਲ ਦਾ ਸਵਾਦ ਚਾਰ ਗੁਣਾ ਕਰ ਛੱਡਿਆ ਮੈਂ, ਤਾਂ ਕਿ ਬੱਚੇ ਪਰੇਸ਼ਾਨ ਨਾ ਹੋਵੇ ਸਾਡਾ ਕਿ ਦਾਲ ਦਾ ਸਵਾਦ ਨਹੀਂ ਹੈ। ਤੇ ਲਾਇਆ ਤੜਕਾ ਮੈਂ ਦੇਸੀ ਘਿਓ ਦਾ, ਤੇ ਵਿੱਚ ਵੀ ਮੈਂ ਦੇਸੀ ਘਿਓ ਹੀ ਪਾਇਆ ਸੀ, ਮੈਂ ਦੂਜਾ ਯੂਜ਼ ਹੀ ਨਹੀਂ ਕੀਤਾ। ਤੇ ਦਾਲ ਤੇ ਵਾਹਵਾ ਬਣ ਗਈ। ਵੇਖੋ, ਦਾਲ ਦੀ ਸ਼ਕਲ ਦੇਖੋ ਜਰਾ, ਆਹ ਕਿਆ ਨਿਖਰ ਕੇ ਦਾਲ ਆਈ ਏ। ਤੇ ਦੇਖੋ ਜੀ, ਮੈਂ ਕਿਹਾ ਸੀ ਨਾ, ਤੜਕੇ ਦਾ ਪਤਾ ਹੀ ਨਹੀਂ ਚੱਲਣਾ ਆਪ ਨੂੰ ਕਿੱਥੇ ਤੁਸੀਂ ਤੜਕਾ ਪਾਣਾ ਵਿੱਚ, ਕਿ ਤੁਸੀਂ ਪਿਆਜ਼ ਭੁੰਨਿਆ ਨਹੀਂ ਭੁੰਨਿਆ ਤੇ ਤੁਸੀਂ ਕੋਈ ਚੀਜ਼ ਭੁੰਨੀ ਭੁੰਨੀ, ਤੁਹਾਨੂੰ ਪਤਾ ਹੀ ਨਹੀਂ ਚੱਲਣਾ, ਤੁਹਾਨੂੰ ਸਵਾਦ ਹੀ ਇਹੋ ਜਿਹਾ ਆਉਣਾ ਦਾਲ ਦਾ ਵਧੀਆ ਵਾਹ ਵਾਹ। ਬਣਾ ਕੇ ਵੇਖੋ ਮੇਰੇ ਤਰੀਕੇ ਨਾਲ ਇੱਕ ਵਾਰੀ।
A few moments later.
ਤੇ ਬਸ ਜੀ, ਮੈਂ ਕਰਤਾ ਸੀ ਲੰਚ ਤਿਆਰ, ਤੇ ਲੰਚ ਤਿਆਰ ਕਰਕੇ ਮੈਂ ਆ ਗਈ ਅੰਦਰ। ਅੰਦਰ ਆ ਕੇ ਮੈਂ ਲੱਗ ਗਈ ਆਪਣੇ ਪ੍ਰੋਸੈਸ ਤੇ, ਕਿਉਂਕਿ ਫਿਰ ਨਾ ਚੀਆ ਸੀਡ ਪੀਣ ਤੋਂ ਬਾਅਦ ਨਾ ਮੈਂ ਇੱਕ ਘੰਟਾ ਆਰਾਮ ਨਾਲ ਲੇਟੀ ਰਵਾਂਗੀ, ਆਰਾਮ ਕਰਾਂਗੀ। ਤੇ ਉਹ ਉਸ ਕਰਕੇ ਨਾ ਮੈਂ ਪਹਿਲੇ ਹੀ ਨਾ ਲੰਚ ਬਣਾਤਾ ਫਟਾਫਟ, ਦਾਲ ਵੀ ਬਣਾਤੀ, ਚਾਵਲ ਵੀ ਬਣਾਤੇ ਤੇ ਆਪਣਾ ਸਾਰਾ ਕੰਮ ਨਿਬੇੜ ਲਿਆ ਕਿਚਨ ਦਾ। ਤੇ ਬਸ ਜੀ, ਹੁਣ ਮੈਂ ਚੀਆ ਸੀਡ ਪੀ ਕੇ ਅੱਧਾ ਪੌਣਾ ਘੰਟਾ ਰੁਕ ਕੇ ਫਿਰ ਮੈਂ ਕਿਚਨ ਜਾਵਾਂਗੀ, ਫਿਰ ਮੈਂ ਕੋਈ ਹੋਰ ਕੰਮ ਕਰਾਂਗੀ, ਜੋ ਇਹਨਾਂ ਨੂੰ ਰੋਟੀ ਦੇਣੀ ਹੈ, ਜਿਹੜੇ ਵੀ ਕੰਮ ਕਰਨੇ ਨੇ। ਅੱਧੇ ਪੌਣੇ ਘੰਟੇ 'ਚ ਮੈਂ ਵੀ ਥੋੜ੍ਹਾ ਟੀ ਵੀ ਦੇਖ ਲਵਾਂ, ਥੋੜ੍ਹਾ ਬਿਗ ਬੋਸ 'ਤੇ ਨਜ਼ਰ ਮਾਰ ਲਵਾਂ, ਕੀ ਹੋ ਰਿਹਾ ਬਿਗ ਬੋਸ ਹੀ ਅੱਜ ਕੱਲ੍ਹ। ਤੇ ਬੜੇ ਹੀ ਚੱਲ ਰਿਹਾ ਸਹੀ ਲੈਵਲ ਬਿਗ ਬੋਸ ਦਾ ਵੀ। ਤੇ ਬਸ ਜੀ, ਉਹੀ ਕਰਨੀ ਆ ਮੈਂ ਵੇਲੇ ਵੇਲੇ ਦੋ ਚਾਰ ਮਿੰਟ ਜਿਹੜੇ ਮਿਲਦੇ ਨੇ, ਬਿਗ ਬੋਸ 'ਤੇ ਨਜ਼ਰ ਮਾਰ ਲੈਂਦੀ ਹਾਂ। ਕੁਛ ਕੁਛ ਮੈਂ ਆਪ ਨੂੰ ਵੀ ਕੈਮਰਾ 'ਚ ਦੇਖ ਲੈਂਦੀ ਹਾਂ, ਆਪ ਨੂੰ ਵੀ ਦਿਖਾ ਦਿੰਦੀ ਹਾਂ ਆਪਣੀ ਚੀਆ ਸੀਡ ਪੀ ਕੇ। ਤੇ ਬਸ ਜੀ, ਇਹੀ ਚੱਲ ਰਿਹਾ ਸਾਡੀ ਜ਼ਿੰਦਗੀ 'ਚ ਤੇ ਬਿਗ ਬੋਸ ਇੱਥੇ ਤੇ ਬਿਗ ਬੋਸ ਉੱਥੇ, ਇਹੀ ਚੱਲਦਾ ਪਿਆ ਸੀ ਟੀ ਵੀ 'ਚ। ਔਰ ਕਦੀ ਔਰ ਕੋਈ ਕੋਈ ਯੂਟਿਊਬ ਚੱਲਦਾ ਕਿਸੇ ਕਿਸੇ ਦੇ ਵਲੋਗ ਵੇਖ ਲੈਂਦੇ ਹਾਂ। ਜਿਵੇਂ ਜਿਵੇਂ ਵਲੋਗ ਆਉਂਦੇ ਨੇ, ਉਵੇਂ ਉਵੇਂ ਦੇਖ ਲੈਂਦੀ ਹਾਂ ਵਲੋਗ, ਨਾਲ ਨਾਲ ਬਿਗ ਬੋਸ ਦੇਖ ਲੈਂਦੀ ਹਾਂ। ਬਸ ਆਪਣਾ ਟਾਈਮ ਕੱਟੀ ਜਾਂਦਾ ਜਿਵੇਂ ਕਿਵੇਂ। ਠੀਕ ਹੈ ਜੀ। ਤੇ ਬਸ ਜੀ, ਹੁਣ ਆਪਣੀ ਜ਼ਿੰਦਗੀ ਤੇ ਕੱਟ ਗਈ। ਹੁਣ ਇਹ ਦੇਖੋ ਜੀ, ਚੀਆ ਸੀਡ ਦਾ ਗਲਾਸ ਵੀ ਪੂਰਾ ਪੀ ਜਾਵਾਂਗੇ ਫਟਾਫਟ, ਕੰਮ ਖਤਮ ਕਰਾਂਗੇ ਇਹਨੂੰ ਵੀ ਪੀ ਕੇ। ਦੇਖੋ ਜੀ, ਜਿਹੜਾ ਕੰਮ ਜਿਹੜੇ ਟਾਈਮ 'ਤੇ ਸਹੀ ਟਾਈਮ 'ਤੇ ਖਤਮ ਹੋ ਜਾਵੇ ਨਾ, ਉਹ ਸਹੀ ਹੈ। ਰੋਟੀ ਸਬਜ਼ੀ ਬਣ ਗਈ ਸਵੇਰੇ ਟਾਈਮ 'ਤੇ ਸਹੀ, ਚੀਆ ਸੀਡ ਪੀ ਲਈ ਸਹੀ। ਇਸ ਤੋਂ ਬਾਅਦ ਹੁਣ ਆਪਣਾ ਕੁਛ ਖਾਣਾ ਪੀਣਾ ਸ਼ੁਰੂ ਕਰਾਂਗੇ, ਉਹ ਵੀ ਤਾਂ ਕਰਨਾ ਹੈ ਨਾ। ਇੰਨੀ ਲੇਟ ਹੋ ਗਿਆ, ਕੁਛ ਖਾਧਾ ਹੀ ਨਹੀਂ ਸਵੇਰ ਦਾ। ਇੱਕ ਚਾਹ ਦਾ ਕੱਪ ਪੀਤਾ ਹੋਇਆ ਤੇ ਉਸ ਤੋਂ ਬਾਅਦ ਇਹ ਚੀਆ ਸੀਡ ਪੀ ਲੈਣੀ ਆ। ਹਾਂ, ਫਿਰ ਬਸ ਜੀ, ਹੋਰ ਕੀ ਕੰਮ ਕਰਨੇ ਨੇ ਅਸੀਂ, ਚੀਆ ਸੀਡ ਹੀ ਪੀਣੀ ਹੈ ਬਸ। ਉਹਨੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਾਂਗੀ। ਪਹਿਲੇ ਸੀ ਕਿ ਚਲੋ ਕੋਈ ਉਹ ਕਰ ਲਵਾਂ, ਅੱਜ ਇਡਲੀ ਡੋਸਾ ਦਾ ਬੈਟਰ ਬਣਾ ਲਵਾਂ, ਫਿਰ ਮੈਂ ਕਿਹਾ ਨਹੀਂ, ਰਹਿਣ ਦਿਓ, ਲੰਬਾ ਕੰਮ ਹੋ ਜਾਂਦਾ ਉਹ ਵੀ ਬਹੁਤ ਜ਼ਿਆਦਾ ਮੇਰੇ ਲਈ ਨਾ। ਤੇ ਮੈਂ ਕਿਹਾ ਚਲੋ ਜ਼ਿਆਦਾ ਥਕਾਵਟ ਵਾਲਾ ਕੰਮ ਨਹੀਂ ਕਰਨਾ, ਤੇ ਦਾਲ ਚਾਵਲ ਬਣਾ ਤੇ ਤੇ ਚਲੋ ਜੀ, ਕੰਮ ਖਤਮ ਕੀਤਾ। ਹੁਣ ਆਪਣੇ ਵਾਸਤੇ ਵੀ ਕੁਛ ਦਿਮਾਗ ਹੀ ਚੱਲ ਰਿਹਾ ਬਣਾਉਣ ਦਾ। ਦੇਖੋ ਅੱਗੇ ਕੀ ਕੁਛ ਬਣਾਉਂਦੀ ਹਾਂ ਮੈਂ ਆਪਣੇ ਵਾਸਤੇ ਵੀ, ਕਿਉਂਕਿ ਮੈਂ ਚਾਵਲ ਨਹੀਂ ਖਾਣੇ, ਜਾਂ ਤਾਂ ਮੈਂ ਫੁਲਕਾ ਲਾਵਾਂ ਦਾਲ ਨਾਲ ਤੇ ਜਾਂ ਫਿਰ ਮੈਂ ਕੁਛ ਹੋਰ ਦੇਖਾਂ ਆਪਣੇ ਵਾਸਤੇ, ਕਿਉਂਕਿ ਮੈਂ ਆਪਣੀ ਪੇਟ ਪੂਜਾ ਵੀ ਤਾਂ ਕਰਨੀ ਹੈ ਨਾ, ਉਹਦੇ ਬਿਨਾਂ ਤਾਂ ਕੰਮ ਨਹੀਂ ਚੱਲਣਾ। ਦੁਪਹਿਰ ਪੈ ਗਈ ਏ, ਸਾਰਾ ਦਿਨ ਲੰਘ ਗਿਆ ਇਹੀ ਸੋਚ ਸੋਚ ਕੇ।
One hour later.
ਤੇ ਬਸ ਜੀ, ਮੈਂ ਆ ਗਈ ਹਾਂ ਰਸੋਈ 'ਚ ਤੇ ਇੱਧਰ ਜਸ ਉੱਠ ਗਿਆ। ਇਹ ਉਹੀ ਵਾਲੇ ਸਟੋਰੇਜ ਵਾਲੇ ਡਿੱਬੇ ਨੇ ਜਿਹੜੇ ਮੈਂ ਡੀ ਮਾਰਟ ਤੋਂ ਲਈ ਸਾਂ। ਤੇ ਵੇਖੋ ਕਿੰਨੇ ਵਧੀਆ ਨੇ। ਇਹਦੇ 'ਚ ਮੈਂ ਨਾ ਫਰੈਂਚ ਫਰਾਈਜ਼ ਰੱਖ ਰੱਖੇ ਨੇ। ਕਈ ਵਾਰ ਨਾ ਜਸ ਘਰ ਦੇ ਆਲੂ ਖਾ ਲੈਂਦਾ ਤੇ ਕਈ ਵਾਰ ਉਹਨੂੰ ਸ਼ੌਕ ਹੁੰਦਾ ਹੈ ਕਿ ਉਹਨੂੰ ਉਹ ਜਿਹੜਾ ਕੇ ਐਫ ਸੀ ਵਾਲੇ ਬਾਕਸ ਅਸੀਂ ਲਿਆ ਕੇ ਰੱਖੇ ਹੋਏ ਨਾ, ਉਹਦੇ 'ਚ ਪਾ ਕੇ ਦਿਓ। ਤੇ ਕਈ ਵਾਰ ਮੈਂ ਉਹਨੂੰ ਬਾਹਰ ਦੇ ਹੀ ਬਣਾ ਦਿੰਦੀ ਹਾਂ ਤੇ ਮੈਂ ਘਰ ਦੇ ਵੀ ਬਣਾ ਦਿੰਦੀ ਹਾਂ। ਘਰ ਵੀ ਲਾ ਕੇ ਰੱਖੇ ਹੋਏ ਨੇ ਕੱਚੇ ਆਲੂ। ਤੇ ਨਾਲ ਇਹ ਥੋੜ੍ਹੇ ਜਿਹੇ ਮੰਗ ਰਿਹਾ ਸੀ ਚਿੱਲੀ ਪਟੈਟੋ, ਜਿਹੜੇ ਹੈਗੇ ਨੇ ਇਹਦੇ ਗੋਲ ਗੋਲ ਦਾਣੇ ਆ ਵਾਲੇ। ਤੇ ਮੈਂ ਕਿਹਾ ਚੱਲ ਥੋੜ੍ਹੇ ਜਿਹੇ ਇਹ ਵੀ ਕਰ ਦਿੰਦੀ ਹਾਂ, ਥੋੜ੍ਹੇ ਜਿਹੇ ਉਹ ਵੀ ਕਰ ਦਿੰਦੀ ਹਾਂ, ਖਾ ਲੇਗਾ। ਸਭ ਦਾ ਲੰਚ ਟਾਈਮ ਹੋ ਰਿਹਾ, ਇਹ ਵੀ ਕੁਛ ਖਾ ਲੇਗਾ। ਇਹਨੂੰ ਪੁੱਛਿਆ ਸੀ ਪਰਾਂਠਾ ਬਣਾ ਦਾ, ਇਹ ਕਹਿ ਰਿਹਾ ਮੇਰਾ ਪਰੌਂਠਾ ਖਾਣ ਦਿਲ ਨਹੀਂ ਹੈ। ਤੇ ਮੈਂ ਕਿਹਾ ਚੱਲ ਠੀਕ ਹੈ, ਜੋ ਤੇਰਾ ਦਿਲ ਹੈ ਤੂੰ ਉਹ ਖਾ ਲੈ, ਠੀਕ ਹੈ ਜੀ। ਤੇ ਬਸ ਜੀ, ਇੱਧਰ ਮੈਂ ਕੜਾਹੀ ਧਰ ਲਈ ਏ। ਤੇ ਚਲੋ ਜੀ, ਨਾਲ ਨਾਲ ਨਾ ਮੇਰਾ ਦਿਲ ਕਰਦਾ ਸੀ ਪੋਹਾ ਖਾਣ ਦਾ ਅੱਜ, ਤੇ ਮੈਂ ਅੱਜ ਬਣਾਉਣੀ ਆ ਆਪਣੇ ਵਾਸਤੇ ਪੋਹਾ, ਠੀਕ ਹੈ ਜੀ। ਤੇ ਇੱਧਰ ਕੜਾਹੀ ਧਰਤੀ, ਇੱਧਰ ਦੂਜੀ ਕੜਾਹੀ ਧਰਤੀ, ਥੋੜ੍ਹਾ ਜਿਹਾ ਕਨੋਲਾ ਪਾ ਲਿਆ। ਕਨੋਲਾ ਪਹਿਲੇ ਪਾ ਲਿਆ ਸੀ ਤੇ ਬਸ ਫਿਰ ਆਪ ਨੂੰ ਦਿਖਾਉਣ ਲਈ ਮੈਂ ਥੋੜ੍ਹਾ ਜਿਹਾ ਹੋਰ ਪਾ ਲਿਆ, ਕਿਉਂਕਿ ਬਈ ਕਨੋਲਾ ਦਿਖਾਣਾ ਆਪ ਨੂੰ ਸੀ ਨਾ ਕਿਹੜਾ ਕਿਹੜਾ ਰਿਫਾਈਂਡ ਪਾ ਰਹੀ ਹਾਂ। ਜੀਵੋ ਕਨੋਲਾ ਕਿਹੜਾ ਹੈਗਾ ਹੀ ਪਾਉਂਦੀ ਪਈ ਹਾਂ, ਠੀਕ ਹੈ ਜੀ। ਜਦ ਤੱਕ ਮੈਂ ਕਨੋਲਾ ਪਾਇਆ ਨਾ ਤੇ ਰੌਣਕ ਕੈਮਰਾ ਬੰਦ ਕਰ ਦਿੰਦਾ, ਕੈਮਰਾ ਖੋਲ੍ਹ ਲੈਂਦਾ, ਉਹ ਹੀ ਕਰਦਾ। ਤੇ ਬਸ ਜੀ, ਇੱਥੇ ਪਾ ਲਈਏ ਜੀ ਰਾਈ। ਫਟਾਫਟ ਸਿੰਪਲ ਜਿਹਾ ਬਣਾਵਾਂਗੀ, ਕਿਉਂਕਿ ਦਿਲ ਕਰਦਾ ਪਿਆ ਸੀ ਕੁਛ ਅਲੱਗ ਜਿਹਾ ਖਾਣ ਲਈ। ਤੇ ਮੈਂ ਕਿਹਾ ਅਲੱਗ ਪੋਹੇ ਤੋਂ ਅੱਛਾ ਤਾਂ ਕੋਈ ਹੋਰ ਚੀਜ਼ ਹੈ ਹੀ ਨਹੀਂ ਹੈ, ਔਰ ਹੈ ਵੀ ਸਿੰਪਲ, ਮਿੰਟਾਂ ਮਿੰਟ 'ਚ ਬਣ ਜਾਣੀ ਹੈ, ਟਾਈਮ ਵੀ ਨਹੀਂ ਲੱਗਣਾ। ਜਿੰਨੀ ਦੇਰ ਤੇ ਮੈਂ ਫਰਾਈ ਕਰਾਂਗੀ ਨਾ ਬੱਚੇ ਦੇ ਆਲੂ ਫਰਾਈਜ਼, ਇੰਨੀ ਦੇਰ ਤੇ ਪੋਹਾ ਤਿਆਰ ਵੀ ਹੋ ਜਾਣਾ। ਮੈਂ ਪਾਈਆਂ ਦੋ ਲਾਲ ਮਿਰਚਾਂ, ਇਹ ਇਹ ਜੋ ਹੁੰਦੀ ਸਰਸੋਂ ਜਿਹਨੂੰ ਰਾਈ ਬੋਲਦੇ ਆ, ਉਹ ਪਾ ਲਈ ਜਰਾ ਜੀ। ਇਹ ਨਾਲ ਪਿਆਜ਼ ਕੱਟ ਕੇ ਰੱਖੇ ਸਨ, ਉਹ ਪਾ ਲਏ, ਨਾਲ ਹਰੀ ਮਿਰਚ ਪਾ ਲਈ ਜੀ। ਬਸ ਇਹਨੂੰ ਹੁਣ ਅਸੀਂ ਭੁੰਨ ਲਾਂਗੇ ਫਟਾਫਟ, ਹਲਕਾ ਜਿਹਾ ਭੁੰਨ ਭੁੰਨ ਕੇ ਭੁੰਨ ਭੁੰਨ ਕੇ ਥੋੜ੍ਹਾ ਜਿਹਾ ਲਾਲ ਕਰ ਲੈਣਾ, ਮਤਲਬ ਉਹ ਟਰਾਂਸਪੇਰੈਂਟ ਜੋ ਬੋਲਦੇ ਨੇ ਉਹ ਕਰ ਲਓ ਇਹਨੂੰ, ਠੀਕ ਹੈ ਜੀ। ਕਿਉਂਕਿ ਇਹਨੂੰ ਟਰਾਂਸਪੇਰੈਂਟ ਕਰਾਂਗੇ ਤਾਂ ਹੀ ਮੂੰਹ 'ਚ ਸਵਾਦ ਆਏਗਾ ਨਾ, ਸਵਾਦ ਤਾਂ ਆਏਗਾ, ਜੇ ਕੱਚੇ ਕੱਚੇ ਸਵਾਦ ਆਏਗਾ ਫਿਰ। ਤੇ ਇੱਧਰ ਜੀ ਮੈਂ ਪੋਹਾ ਨਿਕਾਲ ਲਿਆ। ਇਹ ਪੋਹੇ ਦੇ ਅੰਦਰ ਇੱਕ ਹੋਰ ਮਸਾਲਾ ਨਿਕਲ ਜਾਣਾ, ਜਿਹੜਾ ਮਸਾਲਾ ਮੈਨੂੰ ਪਸੰਦ ਨਹੀਂ ਹੈ। ਮੈਂ ਕਦੀ ਇਸ ਮਸਾਲੇ ਦਾ ਪੈਕੇਟ ਨਹੀਂ ਖੋਲ੍ਹਿਆ, ਮੈਨੂੰ ਨਹੀਂ ਪਤਾ ਇਹ ਮਸਾਲਾ ਕਿਹੋ ਜਿਹਾ ਹੁੰਦਾ। ਮੈਂ ਕਦੀ ਪੈਕੇਟ ਵੀ ਖੋਲ੍ਹ ਕੇ ਨਹੀਂ ਦੇਖਿਆ। ਇਹ ਇੱਕ ਪੈਕੇਟ 'ਚੋਂ ਦੋ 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 ਪੈਕੇਟ ਨਿਕਲਦੇ ਨੇ ਪੰਸਾਰੀ ਵਾਲੇ 'ਚੋਂ। ਇਹ ਮੈਨੂੰ ਲੱਗਦਾ ਜਿਹੜਾ ਉਹ ਸੁੱਕਾ ਚਿਵੜਾ ਬਣਾਉਂਦੇ ਨਾ, ਇਹ ਉਹਨਾਂ ਵਾਸਤੇ ਹੁੰਦੇ ਨੇ ਇਹ ਪੈਕੇਟ। ਤੇ ਮੈਂ ਸਬਜ਼ੀ ਵਾਲਾ ਪੋਹਾ ਬਣਾਉਂਦੀ ਹਾਂ ਤੇ ਮੈਂ ਨਹੀਂ ਕਦੀ ਖੋਲ੍ਹ ਕੇ ਵੇਖੇ, ਮੈਂ ਐਵੇਂ ਹੀ ਚੁੱਕ ਕੇ ਰੱਖ ਦਿੰਦੀ ਹਾਂ। ਤੇ ਬਸ ਜਾਂ ਤਾਂ ਕਦੀ ਫੈਂਕਣ ਹੀ ਚਲੇ ਜਾਂਦੇ ਨੇ ਜਾਂ ਫਿਰ ਕਦੀ ਕੰਮ ਵਾਲੀ ਦੇ ਦਿੰਦੀ ਹਾਂ ਚੁੱਕ ਕੇ, ਜਿਹੜੇ ਮਸਾਲਾ ਕੋਈ ਬਚਦਾ ਜਾਂ ਫਾਲਤੂ। ਮੈਂ ਯੂਜ਼ ਨਹੀਂ, ਮੈਂ ਕਦੇ ਚਿਵੜਾ ਨਹੀਂ ਬਣਾਇਆ ਘਰ 'ਚ ਨਾ, ਚਿਵੜਾ ਮੇਰੇ ਖਾਂਦਾ ਨਹੀਂ ਕੋਈ। ਮੈਂ ਐਵੇਂ ਬਣਾਵਾਂ ਪੋਹੇ ਵਾਲੀ ਨਮਕੀਨ, ਕੋਈ ਨਾ ਖਾਣ ਵਾਲਾ, ਮੈਂ ਕਿੰਨੀ ਖਾ ਲਾਂਗੀ? ਮੈਂ ਤਾਂ ਫਿਰ ਉਹ ਲਸਣ ਵਾਲੀ ਨਮਕੀਨ ਜਿਹੜੀ ਲੈ ਕੇ ਆਉਂਦੀ ਹਾਂ ਨਾ, ਮੈਂ ਉਹ ਹੀ ਖਾਂਦੀ ਹਾਂ। ਤੇ ਮੈਂ ਇਹ ਚਿਵੜੇ ਵਾਲੀ ਨਮਕੀਨ ਨਹੀਂ ਖਾਂਦੀ, ਮੈਂ ਬਣਾਈ ਨਹੀਂ ਕਦੀ, ਮੈਂ ਖਾਣੀ ਕੀ ਹੈ, ਠੀਕ ਹੈ ਜੀ। ਤੇ ਹੁਣ ਦੇਖੋ ਜੀ ਇੱਥੇ ਕੀ ਹੋਇਆ ਜੀ, ਇੱਥੇ ਸਿਲੰਡਰ ਖਤਮ ਹੋ ਗਿਆ।
ਕੰਮ ਪੋਹਾ ਧੋਤਾ ਤੇ ਰੋਨਾ ਕਹਿੰਦਾ ਗੈਸ ਤੂੰ ਚਲਾਈ ਨਹੀਂ। ਮੈਂ ਕਿਹਾ ਮੈਂ ਗੈਸ ਦੋਨੋਂ ਚਲਾਈਆਂ ਸਨ ਤੇ ਮੈਨੂੰ ਲੱਗਿਆ ਸਿਲੰਡਰ ਹੀ ਖਤਮ ਹੋ ਗਿਆ। ਦੇਖੋ, ਜੇ ਮੇਰਾ ਦਿਮਾਗ ਕੰਮ ਨਾ ਕਰੇ, ਮੈਂ ਸਿਲੰਡਰ ਨਾ ਭਰਾ ਕੇ ਰੱਖਾਂ ਤੇ ਇਸ ਟਾਈਮ 'ਤੇ ਕਿੰਨੀ ਮੁਸ਼ਕਿਲ ਹੋ ਜਾਏ। ਇਹ ਦੋ ਢਾਈ ਵਜੇ ਦਾ ਟਾਈਮ ਹੋ ਰਿਹਾ, ਠੀਕ ਹੈ, ਕੋਈ ਟਾਈਮ ਘੱਟਦਾ ਨਹੀਂ ਔਰ ਇਸ ਟਾਈਮ 'ਤੇ ਕੋਈ ਸਿਲੰਡਰ ਵਾਲਾ ਨਹੀਂ ਆਉਂਦਾ। ਸਰਦਾਰ ਜੀ ਆਪਣੀ ਗੱਲਾਂ ਕਰਦੇ ਨੇ, ਤੂੰ ਖਰਚਾ ਕਰਨੀ, ਤੂੰ ਖਰਚਾ ਕਰਨੀ। ਅਰੇ ਖਰਚਾ ਨਾ ਕਰਾਂ ਤੇ ਕੀ ਕਰਾਂ? ਚੀਜ਼ਾਂ ਨੂੰ ਪਹਿਲੇ ਹੀ ਮੈਂ ਘਰ ਲਿਆ ਕੇ ਰੱਖਣੀ ਆ। ਮੈਨੂੰ ਪਤਾ ਐਨ ਟਾਈਮ 'ਤੇ ਕਿੰਨੀ ਦਿੱਕਤ ਹੋ ਜਾਣੀ ਹੈ। ਮੇਰਾ ਕੋਈ ਇੱਥੇ ਭੱਜਣ ਵਾਲਾ ਵੀ ਨਹੀਂ ਕਿ ਜਿਹਨੂੰ ਮੈਂ ਭਜਾਏ ਕੇ ਜਾ ਭੱਜ ਕੇ ਮੇਰਾ ਸਿਲੰਡਰ ਲਿਆ, ਉਹ ਵੀ ਨਹੀਂ ਹੋਣਾ। ਆਲੇ ਦੁਆਲੇ ਕੋਈ ਮੇਰਾ ਨਹੀਂ ਹੈਗਾ, ਠੀਕ ਹੈ ਜੀ। ਤੇ ਰਹਿਣਾ ਦੋ ਬੱਚਿਆਂ ਨਾਲ ਇਕੱਲੇ ਮੇਰਾ ਸੌਖਾ ਨਹੀਂ ਹੈ, ਪਰ ਕਹਿੰਦੇ ਨਾ ਰੱਬ ਵੱਲੋਂ ਜ਼ਿੰਦਗੀ ਕੱਟੀ ਜਾ ਰਹੀ ਹੈ ਬਸ ਚੰਗੀ, ਤੇ ਕੱਟੀ ਚੱਲੋ ਜੀ। ਤੇ ਬਸ ਜੀ ਸਿਲੰਡਰ ਲੱਗ ਗਿਆ ਇੱਥੇ। ਆਪਾਂ ਸਿਲੰਡਰ ਇੰਤਜ਼ਾਮ ਪਹਿਲਾਂ ਹੀ ਰੱਖਨੇ ਆ ਭਰਾ ਕੇ, ਤੇ ਸਿਲੰਡਰ ਲਾ ਲਿਆ ਤੇ ਹੁਣ ਆਪਣਾ ਕੱਢ ਰਹੇ ਹਾਂ ਜੀ ਮਸਾਲਾ। ਦੋਨੋਂ ਗੈਸਾਂ ਚਲਾਤੀਆਂ ਨੇ, ਨਮਕ, ਮਿਰਚ ਤੇ ਹਲਦੀ, ਬਸ। ਤੀਜਾ ਕੋਈ ਮਸਾਲਾ ਨਹੀਂ ਜਾਣਾ ਪੋਹੇ 'ਚ। ਸਿੰਪਲ ਪੋਹਾ ਬਣਾਵਾਂਗੇ ਵਧੀਆ ਲਾਜਵਾਬ ਔਰ ਖਾਵਾਂਗੇ ਔਰ ਆਪ ਸਭ ਨੂੰ ਵੀ ਨਾਲ ਖਵਾਉਂਦੇ ਹਾਂ। ਵੇਖੋ ਜਰਾ ਕਿੰਨਾ ਮਜ਼ੇਦਾਰ ਬਣੇਗਾ ਔਰ ਆਪ ਸਭ ਵੀ ਬਣਾ ਕੇ ਦੇਖਣਾ ਮੇਰੇ ਤਰੀਕੇ ਨਾਲ ਇੱਕ ਵਾਰੀ, ਮੂੰਹ 'ਚ ਪਾਣੀ ਆ ਜਾਏਗਾ ਤੁਹਾਡੇ, ਤੁਸੀਂ ਕਹਿਣਾ ਵਾਹ ਵਧੀਆ ਚੀਜ਼ ਦੱਸੀ ਏ। ਇਹ ਜਰਾ ਜੀ ਮੈਂ ਹਿੰਗ ਪਾ ਲਈਏ, ਉਹੀ ਮਸਾਲਾ ਜੀ, ਪਿਆਜ਼, ਸਰਸੋਂ, ਸੁੱਕੀ ਲਾਲ ਮਿਰਚ ਤੇ ਜਰਾ ਜੀ ਹਿੰਗ ਪਾ ਲਈਏ, ਠੀਕ ਹੈ ਜੀ। ਤੇ ਬਸ ਇਹਦੇ ਅੰਦਰ ਨਾ ਇਹ ਦੇਖੋ, ਇਹ ਨਾ ਮੂੰਗਫਲੀ ਏ ਜੋ ਮੈਂ ਬੱਚਿਆਂ ਨੂੰ ਦਿੰਦੀ ਹਾਂ ਖਾਣ ਵਾਸਤੇ ਨਾ ਫਰਾਈ ਕਰਕੇ। ਜਦੋਂ ਬਚ ਜਾਂਦੀ ਹੈ ਨਾ ਤੇ ਮੈਂ ਕੱਚ ਦੀ ਡੱਬੀ ਪਾ ਕੇ ਰੱਖ ਦਿੰਦੀ ਹਾਂ ਕਿ ਬਾਅਦ ਚੋਂ ਮੈਂ ਕਦੀ ਕੁਛ ਬਣਾਵਾਂਗੀ ਤੇ ਪਾ ਲੈਂਦੀ ਹਾਂ, ਚਟਨੀ ਚੁਟਨੀ ਬਣਾਵਾਂ ਜਾਂ ਕੁਛ ਬਣਾਵਾਂ। ਤੇ ਅੱਜ ਮੈਂ ਪੋਹੇ 'ਚ ਪਾਤੀ ਏ। ਮਤਲਬ ਮੈਂ ਰੋਜ਼ ਥੋੜ੍ਹੀ ਥੋੜ੍ਹੀ ਮੂੰਗਫਲੀ ਦੋਨਾਂ ਨੂੰ ਦਿੰਦੀ ਹਾਂ, ਦੋਨੋਂ ਖਾ ਲੈਂਦੇ ਨੇ। ਕੋਈ ਕੋਈ ਦਾਣੇ ਦੋ ਚਾਰ ਪੰਜ ਬਚ ਜਾਂਦੇ ਨੇ ਤੇ ਮੈਂ ਰੱਖ ਲੈਂਦੀ ਹਾਂ, ਮੈਂ ਸੁੱਟਦੀ ਨਹੀਂ। ਐਵੇਂ ਚੀਜ਼ ਨੂੰ ਵੇ ਵੇਸਟ ਕਿਉਂ ਕਰਨਾ? ਕਿਉਂਕਿ ਮੈਂ ਕਈ ਵਾਰ ਨਾਰੀਅਲ ਦੀ ਚਟਨੀ ਬਣਾਉਂਦੀ ਹਾਂ, ਮੈਂ ਉਹਦੇ 'ਚ ਵੀ ਪਾ ਲੈਂਦੀ ਹਾਂ। ਹੁਣ ਜਿਵੇਂ ਅੱਜ ਪੋਹਾ ਬਣ ਗਿਆ, ਪੋਹੇ 'ਚ ਪਾ ਤੀ ਤੇ ਉਹੀ ਬਸ ਨਮਕ, ਮਿਰਚ, ਹਲਦੀ ਵਾਲਾ ਮਸਾਲਾ ਪਾ ਲਿਆ ਤੇ ਬਸ ਜੀ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਅਸੀਂ ਮਿਕਸ ਤੇ ਨਾਲ ਨਾਲ ਅਸੀਂ ਪਾ ਦਾਂਗੇ ਆਪਣਾ ਪੋਹਾ। ਤੇ ਇਹ ਬੜਾ ਖਿਲਿਆ ਖਿਲਿਆ ਪੋਹਾ ਬਣਨਾ, ਵੇਖੋ ਤੁਸੀਂ, ਆਹਾ, ਇੱਕ ਇੱਕ ਦਾਣਾ ਅਲੱਗ ਬਣਨਾ, ਸਵਾਦ ਆ ਜਾਂਦਾ ਮੂੰਹ ਚੀਜ਼ ਨੂੰ ਦੇਖ ਕੇ ਨਾ। ਤੇ ਵੇਖੋ ਜੀ, ਇੱਕ ਇੱਕ ਦਾਣਾ ਅਲੱਗ ਅਲੱਗ ਦਾਣਾ ਹੋਣਾ, ਕੋਈ ਮੈਂ ਦਾਣਾ ਜੁੜਿਆ ਨਹੀਂ ਹੈ, ਕੋਈ ਕੁਛ ਨਹੀਂ ਹੈ। ਵਧੀਆ ਪੋਹਾ ਹਲਕਾ ਜਿਹਾ ਧੋ ਕੇ ਬਸ ਉਹਨੂੰ ਛੰਨੀ ਰੱਖ ਲੈਣਾ। ਜਿਹੜੇ ਵੇਲੇ ਬਣਾਉਣਾ ਨਾ ਉਹਲੇ ਵੇਲੇ ਧੋਣਾ, ਪਹਿਲੇ ਨਹੀਂ ਧੋਣਾ ਕਿੱਧਰ ਤੇ ਪਹਿਲੇ ਧੋ ਕੇ ਤੇ ਗਲਾ ਕੇ ਰੱਖ ਦੋ ਨਾ, ਉਵੇਂ ਨਹੀਂ ਕਰਨਾ। ਬਸ ਜਿਹੜੇ ਵੇਲੇ ਤੁਸੀਂ ਮਸਾਲਾ ਭੁੰਨਣਾ ਤੇ ਨਾਲ ਨਾਲ ਧੋ ਕੇ ਤੇ ਬਸ ਜਿੰਨਾ ਦਾ ਪਾਣੀ ਨਿਕਲ ਜਾਏ ਤੇ ਬਸ ਆਪਣਾ ਪੋਹਾ ਤਿਆਰ ਹੈ ਜੀ। ਵੇਖੋ ਵਧੀਆ ਪੋਹਾ ਤਿਆਰ ਹੈ। ਰੰਗ ਦੇਖੋ ਪੋਹੇ ਦਾ ਕਿੰਨਾ ਵਧੀਆ ਆਇਆ, ਵੇਖੋ ਜਰਾ, ਵਾਹ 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 ਵਾਹ, ਮੂੰਗਫਲੀਆਂ ਦੇ ਦਾਣੇ ਚਮਕਦੇ ਪਏ ਨੇ, ਵਾਹ ਵਾਹ ਪੋਹਾ ਲੱਗਦਾ ਪਿਆ। ਦੇਖੋ, ਸਿਰਫ ਸ਼ਕਲ ਹੀ ਅੱਛੀ ਨਹੀਂ ਹੈ, ਇਹ ਖਾਣ 'ਚ ਵੀ ਪੋਹਾ ਅੱਛਾ ਹੈ ਤੇ ਇਹਨੂੰ ਹੋਰ ਰੰਗਦਾਰ ਬਣਾਵਾਂਗੇ। ਦੇਖੋ ਜੀ, ਯੈਲੋ ਕਲਰ ਮੂੰਗਫਲੀ ਦਾ, ਲਾਲ ਕਲਰ ਧਨੀਏ ਦਾ, ਹਰਾ ਕਲਰ ਔਰ ਥੋੜ੍ਹਾ ਜਿਹਾ ਧਨੀਆ ਨਾ ਮੈਂ ਦਾਲ 'ਚ ਵੀ ਪਾਤਾ ਤੇ ਧਨੀਆ ਦਾ ਕਲਰ ਵੀ ਔਰ ਮੂੰਗਫਲੀ ਦਾ ਕਲਰ ਵੀ ਔਰ ਪੋਹੇ ਦਾ ਕਲਰ, ਸਭ ਕਲਰ ਮਿਲ ਮਿਕਸ ਕੇ ਹੋ ਕੇ ਨਾ ਤੇ ਕਿੰਨਾ ਵਧੀਆ ਬਣ ਗਿਆ ਦੇਖੋ। ਤੇ ਇਹ ਥੋੜ੍ਹਾ ਜਿਹਾ ਬਚ ਗਿਆ ਸੀ, ਮੇਰੀ ਕਟੋਰੀ ਮੈਂ ਭਰ ਲਈ ਹੈ ਆਪਣੀ ਇੱਕ, ਤੇ ਆਪਣਾ ਨਾਲ ਚਾਹ ਦਾ ਕੱਪ ਲੈ ਲਿਆ। ਤੇ ਬਸ ਜੀ, ਉਹਨੇ ਜਿਹੜਾ ਬਚਿਆ ਸੀ ਨਾ, ਇਹਨੂੰ ਮੈਂ ਜਾਰ 'ਚ ਕੱਢਤਾ ਤੇ ਇਹਨੂੰ ਮੈਂ ਸਾਈਡ ਤੇ ਰੱਖ ਦਾਂਗੀ, ਠੀਕ ਹੈ ਜੀ। ਤੇ ਇਹ ਮੇਰਾ ਨੈਕਸਟ ਟਾਈਮ ਦਾ ਵੀ ਹੋ ਜਾਏਗਾ, ਜਿਵੇਂ ਮੈਂ ਸ਼ਾਮੀ ਖਾਣਾ ਹੈ ਜਾਂ ਰਾਤੀ ਖਾਣਾ ਹੈ। ਜੇ ਮੈਂ ਨਹੀਂ ਚਾਵਲ ਖਾਣੇ ਹੋਣਗੇ ਤੇ ਮੈਂ ਪੋਹਾ ਵੀ ਖਾ ਲਾਂਗੀ। ਤੇ ਮੈਂ ਆਪਣੇ ਵਾਸਤੇ ਪੋਹਾ ਪਾ ਲਿਆ ਤੇ ਹੁਣ ਮੈਂ ਰੌਣਕ ਵਾਸਤੇ ਪਾ ਰਹੀ ਹਾਂ ਦਾਲ ਚਾਵਲ। ਤੇ ਬਸ ਜੀ, ਆਪਣਾ ਲੰਚ ਤਿਆਰ ਹੈ, ਸਾਡਾ ਲੰਚ ਤਿਆਰ ਹੋ ਜਾਏਗਾ। ਤੇ ਬਸ ਹੁਣ ਅਸੀਂ ਕਰਾਂਗੇ ਲੰਚ ਇੰਜੋਏ। ਤੇ ਇੱਕ ਸਾਈਡ ਤੇ ਮੈਂ ਦਾਲ ਪਾਈ, ਇੱਕ ਸਾਈਡ ਤੇ ਮੈਂ ਚਾਵਲ। ਆਪ ਜੀ ਦਾਲ ਦਾ ਵੀ ਰੰਗ ਦੇਖ ਲਓ ਕਿੰਨਾ ਵਧੀਆ ਆਇਆ। ਆਪ ਜੀ ਕੋਈ ਵੀ ਦੱਸ ਨਹੀਂ ਸਕਦਾ ਕਿ ਇਹਦੇ 'ਚ ਮੈਂ ਸਾਰਾ ਤੜਕਾ ਕੱਚਾ ਪਾਇਆ, ਪਰ ਲਸਣ ਦਾ ਤੜਕਾ ਤੜਕਾ ਉੱਪਰ ਲਾਤਾ ਸੀ ਦੇਸੀ ਘਿਓ ਦਾ, ਤੇ ਦਾਲ ਵੀ ਬਹੁਤ ਸਵਾਦ ਬਣ ਗਈ ਸੀ ਜੀ। ਤੇ ਬਸ ਇਹ ਨਾਲ ਮੈਂ ਜਸ ਲਈ ਕਰ ਰਹੀ ਹਾਂ ਫਰਾਈਜ਼ ਔਰ ਉਹ ਤੇ ਆਪ ਦੇਖਣਾ, ਇਹ ਫਰਾਈਜ਼ ਔਰ ਇਹ ਚਿਲੀ ਗਾਰਲਿਕ ਪੋਟੈਟੋ ਜੋ ਹੁੰਦੇ ਨੇ, ਬਸ ਇਹੀ ਨੇ। ਤੇ ਇਹ ਮੈਂ ਦੇਤਾ ਬੱਚਿਆਂ ਨੂੰ ਲੰਚ ਤੇ ਮੈਂ ਵੀ ਖਾ ਲਾਂਗੀ ਚਾਹ ਨਾਲ। ਤੇ ਜਿੰਨੇ ਜਿੰਨੇ ਪੋਹਾ ਖਾਣਾ, ਆਓ ਜੀ, ਜੀ ਸਦਕੇ, ਬਹੁਤ ਵਧੀਆ ਬਣਿਆ। ਆਪਾਂ ਨਿੰਬੂ ਨਿਚੋੜਾਂਗੇ ਤੇ ਪੋਹਾ ਖਾਵਾਂਗੇ, ਇੰਜੋਏ ਕਰਾਂਗੇ। ਔਰ ਵੈਸੇ ਵੀ ਨਾ ਕਦੀ ਕਦੀ ਇਹੋ ਜਿਹੀ ਚੀਜ਼ਾਂ ਖਾ ਲੈਣੀ ਚਾਹੀਦੀ। ਰੋਜ਼ ਰੋਟੀ ਖਾਣਾ ਵੀ ਠੀਕ ਨਹੀਂ ਹੈ, ਤੇ ਕਦੇ ਕਦੀ ਆਪਾਂ ਚੇਂਜ ਕਰਦੇ ਰਹੀਏ ਨਾ ਤੇ ਦਿਲ ਵੀ ਲੱਗਿਆ ਰਹਿੰਦਾ ਕਿ ਹਾਂ, ਅਸੀਂ ਬਦਲ ਕੇ ਕੋਈ ਚੀਜ਼ ਖਾਧੀ ਏ। ਰੋਜ਼ ਇੱਕੋ ਚੀਜ਼ ਖਾਵਾਂਗੇ, ਉਸ 'ਤੇ ਵੀ ਦਿਲ ਨਹੀਂ ਲੱਗਦਾ। ਤੇ ਠੀਕ ਹੈ ਜੀ, ਤੇ ਬਸ ਜੀ, ਇਹ ਸਾਡਾ ਲੰਚ ਹੋ ਗਿਆ। ਵਲੌਗ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ।